ਰੇ ਕੱਖਣਾ ਰੇ ਕੱਖਣਾ ਸਰਪੋਰਟ ਦੇ ਦਲਿਆਂ ਦਾ ਰਵੇ ਕੱਖਣਾ ਰਵੇ ਕੱਖਣਾ ਰਵੇ ਕੱਖਣਾ ਮੈਨਾ ਮਜ਼ਦੂਰਾਂ ਦਾ ਇੱਕ ਜਿੰਦਾਬਾਦ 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 ਨਾੜ ਦੇ ਲੋਕਾਂ ਦਾ ਇੱਕ ਜਿੰਦਾਬਾਦ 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 ਨਾੜ ਦੇ ਲੋਕਾਂ ਦਾ ਇੱਕ ਜਿੰਦਾਬਾਦ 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 ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪਹਿਲਾਂ ਵੀ ਦੱਸਿਆ ਕਿ ਵੀਰੋ ਤਿੰਨ ਮਕਸੂਦਪੁਰ ਦੇ ਵਿੱਚ ਜਿਹੜੇ ਆਬਾਦਕਾਰਾਂ ਦੀ ਜ਼ਮੀਨ ਆ ਉਹਨੂੰ ਜਾਣਨ ਵਾਸਤੇ ਸਰਕਾਰ ਪੱਵਾ ਪਾਰ ਹੋਈ ਪਈ ਆ ਔਰ ਅੱਜ ਅਸੀਂ ਆ ਵੇਹਵਾ ਵੱਡਾ ਕਾਠ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦਾ ਜਿਹੜਾ ਵੱਡਾ ਇਕੱਠ ਹੋਇਆ ਇੱਥੇ ਇਕੱਠਾ ਹੋਇਆ ਆ ਔਰ ਇਤੋਂ ਵੱਡਾ ਇਕੱਠ ਸੁਲਤਾਨਪੁਰ ਲੋਧੀ ਦੇ ਵਿੱਚ ਇਕੱਠਾ ਹੋ ਕੇ ਖੜਾ ਆ ਜਦੋਂ ਵੀ ਕੋਈ ਲੋੜ ਪਈ ਤਾਂ ਉਹ ਵੀ ਇੱਥੇ ਪਹੁੰਚ ਜਾਣੇ ਆ ਸਾਡੋਂ ਸਾਡਾ ਜ਼ਿਲ੍ਹਾ ਜਿਹੜਾ ਬਿਲਕੁਲ ਟੀਮ ਜਿਹੜੀ ਆ ਤਿਆਰਪੁਰ ਤਿਆਰ ਖੜੀ ਆ ਔਰ ਅਸੀਂ ਪ੍ਰਸ਼ਾਸਨ ਨੂੰ ਹੀ ਦੀਕਣ ਰਹੇ ਆ ਕਿ ਉਹ ਆਵੇ ਤੇ ਸਾਡਾ ਝੋਨਾ ਵਾਗ ਵਿਖਾ ਵੀ ਵਾਹੀ ਦਾ ਕਿਦਾਂ ਆ ਵੇਖੋ ਅਸੀਂ ਕਹਿਣੇ ਚਾਹੁੰਦੇ ਆ ਪ੍ਰਸ਼ਾਸਨ ਨੂੰ ਵੀ ਸਾਨੂੰ ਮਾਲਕੀ ਹੱਕ ਦੋ ਅਸੀਂ ਇਹ ਜਾਣ ਨੂੰ ਵਾਸਤੇ ਜ਼ਮੀਨਾਂ ਨਹੀਂ ਉਜਾਣ ਨੂੰ ਵਾਸਤੇ ਜ਼ਮੀਨਾਂ ਨਹੀਂ ਅਸੀਂ ਬਾਤ ਕੀਤੀਆਂ 60 67 77 ਸਾਲ ਹੋ ਗਏ ਸਾਨੂੰ ਇਹਨਾਂ ਜ਼ਮੀਨਾਂ ਤੇ ਬੈਠਿਆ ਨੂੰ ਆ ਲੋਕਾਂ ਨੂੰ ਜਿਨ੍ਹਾਂ ਲੋਕਾਂ ਨੇ ਝੋਨਾ ਲਾਇਆ ਵੇ ਅਜੋ ਦਾ ਝੋਨਾ ਵਾਉਣ ਵਾਸਤੇ ਇਹਨਾਂ ਕੋ ਫੋਰਸ ਆ ਗਈ ਆ ਜਦੋਂ ਕੋਈ ਲੜਾਈ ਹੁੰਦੀ ਗੋਲੀ ਚੱਲਦੀ ਆ ਕਿਤੇ ਕਿਤੇ ਗੁੰਡੇ ਹਮਲਾ ਕਰਦੇ ਆ ਉੱਥੇ ਤੇ ਇਹਨਾਂ ਕੋਲੋਂ ਕਹਿੰਦੇ ਸਾੜ ਕੋ ਸਰਕਾਰ ਦਾ ਸਾੜ ਕੋ ਮੁਲਾਜ਼ਮੀਆਂ ਨਹੀਂ ਗਏ ਅੱਜ ਇਹਨਾਂ ਕੋਲ ਮੁਲਾਜ਼ਮ ਕਿੱਥੋਂ ਆ ਗਏ ਜਦੋਂ ਕਿਸ ਦੀ ਜਾਇਦਾਦ ਵੋਣੀ ਆ ਕਿਸ ਦਾਣ ਕੇ ਝੋਨਾ ਵੋਣਾ ਆ ਅਸੀਂ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਦੇ ਚਾਹੁੰਦੇ ਆ ਤੁਸੀਂ ਵੀ ਸਾਡੇ ਘਰਾਂ ਦੇ ਵਿੱਚੋਂ ਇਹਨਾਂ ਲੋਕਾਂ ਦੀ ਸਾਰ ਲਓ ਜਿਨ੍ਹਾਂ ਲੋਕਾਂ ਨੇ ਬਾਤ ਕੀਤੀਆਂ ਜ਼ਮੀਨਾਂ ਆ ਇਹਨਾਂ ਨਾਲ ਤਕਾ ਨਾ ਕਰੋ ਔਰ ਨਾ ਤਕਾ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਕੇ ਨਾ ਹੋਣੀ ਦਊਗੀ ਮੈਂ ਨਿਰਮਲ ਸਿੰਘ ਮੰਡ ਸਰਵਨ ਸਿੰਘ ਜੀ ਬਹੁਪੁਰ ਸਾਡੇ ਬਹੁਤ ਹੀ ਸਤਿਕਾਰਯੋਗ ਸਾਡੇ ਪ੍ਰਧਾਨ ਉਹ ਵੀ ਤਿਆਰ ਪੁਰ ਤਿਆਰ ਖੜੇ ਨੇ ਸਤਨਾਮ ਸਿੰਘ ਪੰਨੂ ਜੀ ਉਹ ਵੀ ਸultanpur Lodhi ਦੇ ਵਿੱਚ ਹੀ ਆ ਜੇ ਲੋੜ ਪਈ ਤਾਂ ਉਹ ਵੀ ਸਾਰੇ ਇੱਥੇ ਪਹੁੰਚ ਜਾਣੇ ਆ ਬਾਕੀ ਪਿੰਡਾਂ ਦੀ ਹੋਂਦ ਬਚਾਉਣੀ ਆ ਵੀਰੋ ਅੱਜ ਇਹਨਾਂ ਤਾਂ ਜ਼ਮੀਨਾਂ ਉੱਤੇ ਹਮਲੇ ਹੋ ਰਿਹਾ ਆ ਆਉਣ ਵਾਲੇ ਸਮੇਂ ਦੇ ਵਿੱਚ ਸਾਨੂੰ ਆਪਣੀਆਂ ਰਜਿਸਟਰੀਆਂ ਜਿਹੜੀਆਂ ਆਪਾਂ ਕਹਿੰਦੇ ਨਾਲ ਸਾਡੀਆਂ ਮਾਲਕੀਆਂ ਉਹਨਾਂ ਨੂੰ ਬਚਾਉਣ ਵਾਸਤੇ ਵੀ ਇਦਾਂ ਹੀ ਇਕੱਠ ਕਰਨੇ ਪੈਣੇ ਆ ਇਹ ਕਿਤੇ ਭਲੇਖੀ ਨਾ ਰੋ ਵੀ ਆ ਬਾਗੀ ਤਾਂ ਸਾਨੂੰ ਕਿਸੇ ਨੇ ਨਹੀਂ ਪੁੱਛਣਾ ਆਉਣ ਵਾਲਾ ਸਮਾ ਜਿਹੜਾ ਵਾ ਕੈਸੇ ਕਾਠ ਨੇ ਬਚਾਉਣਾ ਇਹ ਵੀਰੋ ਜੇ ਬਚਾਉਣੀ ਆ ਜ਼ਮੀਨ ਤੇ ਐਸ ਝੰਡੇ ਤੇ ਡੰਡੇ ਥੱਲੇ ਆਜੋ ਤੇ ਆਪਣੀਆਂ ਜ਼ਮੀਨਾਂ ਬਚਾ ਲਾਂਗੇ ਨਹੀਂ ਤਾਂ ਵੀਰੋ ਜ਼ਮੀਨਾਂ ਅੱਜ ਵੀ ਗਈਆਂ ਤੇ ਜ਼ਮੀਨਾਂ ਕੱਲ ਵੀ ਜਾਣਗੀਆਂ ਇਸ ਕਰਕੇ ਸਰਵਨ ਸਿੰਘ ਭਧੇਰ ਜਿਹੜਾ ਵਾ ਵੀਰੋ ਰਾਤ ਦਿਨੇ ਕੀਤੀ ਪਈ ਉਹਨੇ ਉਥੇ ਸੰਭੂ ਬਾਰਡਰ ਤੇ ਬੈਠਾ ਆ ਹੋਰ ਕੱਲ ਨਰਦੀਪ ਸਿੰਘ ਵਾਟਰ ਕੈਨਰ ਵਾਲਾ ਜਿਹੜਾ ਵੀਰੋ ਉਹਦੀ ਰਿਹਾਈ ਹੋਈ ਆ ਉਥੇ ਵੱਡੇ ਮਾਰਚ ਕੀਤੇ ਗਏ ਆ ਔਰ ਹਰਿਆਣਾ ਜਾਗ ਗਿਆ ਆ ਇਸ ਕਰਕੇ ਵੀਰੋ ਸਾਰਿਆਂ ਨੂੰ ਬੇਨਤੀ ਆ ਕਿ ਜਿਹੜੀ ਆ ਜ਼ਮੀਨਾਂ ਆ ਇਹਨਾਂ ਦੀ ਹੋਂਦ ਆ ਸਾਡੀ ਇਹ ਸਾਡੀ ਹੋਂਦ ਆ ਸਾਡੀਆਂ ਜ਼ਮੀਨਾਂ ਦੀਆਂ ਜੇ ਹੋਂਦ ਨੂੰ ਬਚਾਉਣਾ ਆ ਤੇ ਕਿਸਾਨਾਂ ਮਜ਼ਦੂਰਾਂ ਦਾ ਆ ਆਪਾਂ ਸਾਰੇ ਇਕੱਠੇ ਹੋਈਏ ਤੇ ਆਪਾਂ ਜਥੇਬੰਦੀਆਂ ਦੇ ਨਾਲ ਤੇ ਜਥੇਬੰਦੀ ਸਾਡਾ ਸਾਥ ਦੇ ਕੇ ਇਹ ਜਿਹੜੀ ਆ ਜ਼ਮੀਨਾਂ ਵਾ ਆਪਾਂ ਬਚਾ ਲਈਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ